ਪਹਿਲੀ ਅਤੇ ਸਭ ਤੋਂ ਵੱਡੀ ਖਬਰ, ਅੱਜ ਮਾਘੀ ਦੇ ਪਵਿੱਤਰ ਦਿਹਾੜੇ ਤੇ ਪੰਜਾਬ ਸਰਕਾਰ ਦਾ ਕਿਸਾਨਾਂ ਨੂੰ ਵੱਡਾ ਤੋਹਫ਼ਾ। ਗ੍ਰੀਨ ਟਰੈਕਟਰ ਸਕੀਮ ਦਾ ਤੀਜਾ ਪੜਾਅ ਹੋਇਆ ਸ਼ੁਰੂ, ਪੰਜ ਲੱਖ ਰੁਪਏ ਤੱਕ ਦੀ ਸਿੱਧੀ ਸਬਸਿਡੀ ਲਈ ਅਰਜ਼ੀਆਂ ਮੰਗੀਆਂ, ਜਲਦੀ ਕਰੋ ਅਪਲਾਈ। ਦੂਜੀ ਖਬਰ ਜੋ ਇਸ ਪ੍ਰਕਾਰ ਹੈ, ਵਿਦਿਆਰਥੀਆਂ ਅਤੇ ਮਾਪਿਆਂ ਲਈ ਅਲਰਟ, ਪੰਜਾਬ ਭਰ ਦੇ ਸਕੂਲ ਅੱਜ ਤੋਂ ਖੁੱਲੇ, ਪਰ ਠੰਡ ਅਤੇ ਧੁੰਦ ਨੇ ਤੋੜੇ ਰਿਕਾਰਡ। ਮੌਸਮ ਵਿਭਾਗ ਨੇ ਜਾਰੀ ਕੀਤਾ ਰੈੱਡ ਅਲਰਟ, ਬੱਚਿਆਂ ਨੂੰ ਸਕੂਲ ਭੇਜਣ ਤੋਂ ਪਹਿਲਾਂ ਇਹ ਖਬਰ ਜ਼ਰੂਰ ਦੇਖੋ। ਤੀਜੀ ਖਬਰ ਜੋ ਇਸ ਪ੍ਰਕਾਰ ਹੈ, ਨੌਜਵਾਨਾਂ ਲਈ ਰੁਜ਼ਗਾਰ ਦਾ ਮੌਕਾ, ਬਿਜਲੀ ਮਹਿਕਮੇ ਵਿੱਚ P S T C L ਵਿੱਚ ਸਰਕਾਰੀ ਨੌਕਰੀਆਂ ਲਈ ਪ੍ਰੀਖਿਆਵਾਂ ਅੱਜ ਤੋਂ ਸ਼ੁਰੂ, ਛੇ ਸੌ ਤੋਂ ਵੱਧ ਅਸਾਮੀਆਂ ਲਈ ਹਜ਼ਾਰਾਂ ਨੌਜਵਾਨਾਂ ਦੀ ਕਿਸਮਤ ਦਾ ਹੋਵੇਗਾ ਫੈਸਲਾ, ਐਡਮਿਟ ਕਾਰਡ ਬਾਰੇ ਆਈ ਨਵੀਂ ਅਪਡੇਟ। ਅੱਜ ਦੀ ਚੌਥੀ ਖਬਰ ਜੋ ਇਸ ਪ੍ਰਕਾਰ ਹੈ, ਮਾਘੀ ਮੇਲੇ ਤੇ ਸਿਆਸੀ ਇਕੱਠ, ਸ਼੍ਰੀ ਮੁਕਤਸਰ ਸਾਹਿਬ ਵਿਖੇ ਅੱਜ ਲੱਖਾਂ ਦੀ ਗਿਣਤੀ 'ਚ ਜੁੜੀ ਸੰਗਤ, ਸੀਐਮ Bhagwant Mann ਅਤੇ ਵਿਰੋਧੀ ਧਿਰਾਂ ਦੇ ਵੱਡੇ ਲੀਡਰ ਹੋਣਗੇ ਆਮੋ ਸਾਹਮਣੇ, ਪਰ ਕੀ ਅੱਜ ਕੋਈ ਵੱਡਾ ਐਲਾਨ ਹੋਵੇਗਾ? ਲੁਧਿਆਣਾ ਵਾਲਿਆਂ ਨੂੰ ਵੱਡੀ ਰਾਹਤ, ਸ਼ਹਿਰ ਵਾਸੀਆਂ ਦਾ ਸਾਲਾਂ ਪੁਰਾਣਾ ਇੰਤਜ਼ਾਰ ਹੋਇਆ ਖਤਮ, ਮੁੱਖ ਮੰਤਰੀ ਅੱਜ ਕਰਨਗੇ ਅਠਾਸੀ ਕਰੋੜ ਦੀ ਲਾਗਤ ਨਾਲ ਬਣੇ ਮੁਲਤਾਨੀਆ ਫਲਾਈਓਵਰ ਦਾ ਉਦਘਾਟਨ, ਟ੍ਰੈਫਿਕ ਜਾਮ ਤੋਂ ਮਿਲੇਗੀ ਮੁਕਤੀ। ਅੱਜ ਦੀ ਜੋ ਛੇਵੀਂ ਖਬਰ ਹੈ ਉਸ ਪ੍ਰਕਾਰ ਹੈ, ਔਰਤਾਂ ਲਈ ਪੈਨਸ਼ਨ ਦੀ ਆਸ, ਹਰਿਆਣਾ ਵਾਂਗ ਪੰਜਾਬ ਦੀਆਂ ਔਰਤਾਂ ਨੇ ਵੀ ਮੰਗੀ ਇੱਕੀ ਸੌ ਰੁਪਏ ਪੈਨਸ਼ਨ, ਮਾਘੀ ਮੇਲੇ ਤੇ ਸਰਕਾਰ ਵੱਲੋਂ ਧੀ ਰਾਣੀ ਸਕੀਮ ਤਹਿਤ ਸ਼ਗਨ ਵੰਡਣ ਦੀ ਤਿਆਰੀ। ਅੱਜ ਦੀ ਜੋ ਸੱਤਵੀਂ ਖਬਰ ਇਸ ਪ੍ਰਕਾਰ ਹੈ, ਅਤੇ ਮੌਸਮ ਦਾ ਕਹਿਰ, ਪੰਜਾਬ 'ਚ ਸੀਤ ਲਹਿਰ ਦਾ ਜ਼ੋਰ ਬਰਕਰਾਰ, ਅਗਲੇ ਚੌਵੀ ਘੰਟੇ ਸੰਘਣੀ ਧੁੰਦ ਦਾ ਅਲਰਟ, ਡਰਾਈਵਰ ਵੀਰਾਂ ਲਈ ਐਡਵਾਈਜ਼ਰੀ ਜਾਰੀ। ਸਤਿ ਸ਼੍ਰੀ ਅਕਾਲ ਦੋਸਤੋ, ਅਲਫਾਜ਼ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਅਮਨਦੀਪ ਕੌਰ ਤੁਹਾਡਾ ਤਹਿ ਦਿਲੋਂ ਸਵਾਗਤ ਕਰਦੀ ਹਾਂ। ਅੱਜ ਤਾਰੀਖ ਹੈ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ, ਦਿਨ ਬੁੱਧਵਾਰ ਹੈ। ਅੱਜ ਦਾ ਦਿਨ ਪੰਜਾਬੀ ਸੱਭਿਆਚਾਰ ਅਤੇ ਇਤਿਹਾਸ ਵਿੱਚ ਬਹੁਤ ਵੱਡਾ ਮਹੱਤਵ ਰੱਖਦਾ ਹੈ। ਅੱਜ ਮਾਘੀ ਹੈ, ਯਾਨੀ ਮਕਰ ਸੰਕ੍ਰਾਂਤੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਦੇਸ਼ ਵਿਦੇਸ਼ ਵਿੱਚ ਵਸਦੇ ਹਰ ਪੰਜਾਬੀ ਨੂੰ ਮਾਘੀ ਦੇ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਦੇ ਦਿਨ ਸ਼੍ਰੀ ਮੁਕਤਸਰ ਸਾਹਿਬ ਵਿਖੇ ਚਾਲੀ ਮੁਕਤਿਆਂ ਦੀ ਯਾਦ ਵਿੱਚ ਭਾਰੀ ਮੇਲਾ ਭਰਦਾ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਸ਼੍ਰੀ ਗੁਰੂ ਮਹਾਰਾਜ ਪੰਜਾਬ ਤੇ ਮਿਹਰ ਭਰਿਆ ਹੱਥ ਰੱਖਣ ਅਤੇ ਹਰ ਘਰ ਵਿੱਚ ਬਰਕਤਾਂ ਪਾਉਣ। ਦੋਸਤੋ, ਤਿਉਹਾਰ ਦੇ ਨਾਲ ਨਾਲ ਜ਼ਿੰਦਗੀ ਦੀ ਜੰਗ ਵੀ ਜਾਰੀ ਹੈ। ਅੱਜ ਦੀਆਂ ਖਬਰਾਂ ਵਿੱਚ ਅਸੀਂ ਖਾਸ ਤੌਰ ਤੇ ਸਾਡੇ ਬੇਰੁਜ਼ਗਾਰ ਭੈਣ ਭਰਾਵਾਂ, ਕਿਸਾਨਾਂ ਅਤੇ ਮਾਪਿਆਂ ਦੀਆਂ ਸਮੱਸਿਆਵਾਂ ਅਤੇ ਉਹਨਾਂ ਦੇ ਹੱਲ ਦੀ ਗੱਲ ਕਰਾਂਗੇ। ਸਰਕਾਰ ਨੇ ਅੱਜ ਮਾਘੀ ਮੌਕੇ ਤੇ ਕਿਹੜੇ ਖਜ਼ਾਨੇ ਖੋਲ੍ਹੇ ਹਨ, ਸਕੂਲ ਖੁੱਲ੍ਹਣ ਨਾਲ ਬੱਚਿਆਂ ਦਾ ਕੀ ਹਾਲ ਹੈ ਅਤੇ ਨੌਕਰੀਆਂ ਕਿੱਥੇ ਨਿਕਲੀਆਂ ਹਨ, ਇਹ ਸਭ ਕੁਝ ਅੱਜ ਅਸੀਂ ਵਿਸਥਾਰ ਨਾਲ ਡਿਸਕਸ ਕਰਾਂਗੇ। ਵੀਡੀਓ ਨੂੰ ਆਖਿਰ ਤੱਕ ਜ਼ਰੂਰ ਦੇਖਿਓ, ਕਿਉਂਕਿ ਅੱਜ ਦੀ ਜਾਣਕਾਰੀ ਸਿੱਧਾ ਤੁਹਾਡੇ ਫਾਇਦੇ ਦੀ ਹੈ। ਜੇਕਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਵਾਲਾ ਬਟਨ ਹੁਣੇ ਦਬਾ ਲਿਓ। ਆਓ ਸ਼ੁਰੂ ਕਰਦੇ ਹਾਂ ਖਬਰਾਂ ਦਾ ਸਿਲਸਿਲਾ। ਕਿਸਾਨਾਂ ਲਈ ਬੰਪਰ ਧਮਾਕਾ, ਗ੍ਰੀਨ ਟਰੈਕਟਰ ਸਕੀਮ। ਸਭ ਤੋਂ ਪਹਿਲਾਂ ਗੱਲ ਸਾਡੇ ਅੰਨਦਾਤਾ ਦੀ ਕਰਾਂਗੇ। ਕਿਸਾਨ ਵੀਰੋ, ਜੇਕਰ ਤੁਸੀਂ ਵੀ ਨਵਾਂ ਟਰੈਕਟਰ ਲੈਣ ਦੀ ਸੋਚ ਰਹੇ ਹੋ ਤਾਂ ਅੱਜ ਦੀ ਇਹ ਖਬਰ ਤੁਹਾਡੇ ਲਈ ਲਾਟਰੀ ਤੋਂ ਘੱਟ ਨਹੀਂ ਹੈ। ਪੰਜਾਬ ਸਰਕਾਰ ਅਤੇ ਖੇਤੀਬਾੜੀ ਵਿਭਾਗ ਨੇ ਮੁੱਖ ਮੰਤਰੀ ਗ੍ਰੀਨ ਟਰੈਕਟਰ ਸਕੀਮ ਫੇਜ਼ ਤਿੰਨ ਦੇ ਦਰਵਾਜ਼ੇ ਖੋਲ੍ਹ ਦਿੱਤੇ ਹਨ।
ਇਸ ਸਕੀਮ ਤਹਿਤ ਸਰਕਾਰ ਕਿਸਾਨਾਂ ਨੂੰ ਟਰੈਕਟਰ ਖਰੀਦਣ ਅਤੇ ਮੋਟੀ ਸਬਸਿਡੀ ਦੇ ਰਹੀ ਹੈ। ਇਸ ਫੇਜ਼ ਵਿੱਚ ਪੰਜਾਹ ਤੋਂ ਪੈਂਹਠ ਹਜ਼ਾਰ ਪਾਵਰ ਐਚ ਪੀ ਦੇ ਟਰੈਕਟਰਾਂ ਤੇ ਪੰਜ ਲੱਖ ਰੁਪਏ ਤੱਕ ਦੀ ਸਿੱਧੀ ਛੋਟ ਦਿੱਤੀ ਜਾ ਰਹੀ ਹੈ। ਕੁੱਲ ਦਸ ਹਜ਼ਾਰ ਟਰੈਕਟਰ ਪੂਰੇ ਪੰਜਾਬ ਵਿੱਚ ਵੰਡੇ ਜਾਣਗੇ। ਅਪਲਾਈ ਕਿਵੇਂ ਕਰਨਾ ਹੈ? ਇਸ ਸਕੀਮ ਦਾ ਫਾਇਦਾ ਲੈਣ ਲਈ ਤੁਹਾਨੂੰ ਆਨਲਾਈਨ ਅਪਲਾਈ ਕਰਨਾ ਪਵੇਗਾ। ਅਪਲਾਈ ਕਰਨ ਦੀ ਪ੍ਰਕਿਰਿਆ ਛੇ ਜਨਵਰੀ ਤੋਂ ਸ਼ੁਰੂ ਹੋ ਚੁੱਕੀ ਹੈ ਅਤੇ ਆਖਰੀ ਮਿਤੀ ਜੋ ਵੀਹ ਜਨਵਰੀ ਦੋ ਹਜ਼ਾਰ ਛੱਬੀ ਹੈ, ਯਾਨੀ ਤੁਹਾਡੇ ਕੋਲੇ ਸਿਰਫ ਕੁਝ ਹੀ ਦਿਨ ਬਾਕੀ ਹਨ। ਇਸ ਸਕੀਮ ਦਾ ਫਾਇਦਾ ਲੈਣ ਲਈ ਤੁਹਾਡੇ ਕੋਲੇ ਜੋ ਯੋਗਤਾ ਹੋਣੀ ਚਾਹੀਦੀ ਹੈ, ਤੁਹਾਡੇ ਕੋਲ ਘੱਟੋ ਘੱਟ ਪੰਜ ਕਿੱਲੇ ਜ਼ਮੀਨ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਜੋ ਵੈਬਸਾਈਟ ਹੈ, ਤੁਸੀਂ ਗੂਗਲ ਤੇ ਸਰਚ ਕਰ ਸਕਦੇ ਹੋ agri machinery P B dot com ਜਾਂ ਸਰਕਾਰ ਦੀ ਅਧਿਕਾਰਿਤ ਵੈਬਸਾਈਟ ਤੇ ਜਾ ਕੇ ਫਾਰਮ ਭਰ ਸਕਦੇ ਹੋ। ਚੋਣ: ਲਾਭਪਾਤਰੀਆਂ ਦੀ ਚੋਣ ਲਾਟਰੀ ਸਿਸਟਮ ਰਾਹੀਂ ਕੀਤੀ ਜਾਵੇਗੀ, ਜੋ ਕਿ ਪੂਰੀ ਤਰ੍ਹਾਂ ਪਾਰਦਰਸ਼ੀ ਹੋਵੇਗਾ। ਇਹ ਮੌਕਾ ਹੱਥੋਂ ਨਾ ਜਾਣ ਦਿਓ। ਮਹਿੰਗਾਈ ਦੇ ਜ਼ਮਾਨੇ ਵਿੱਚ ਪੰਜ ਲੱਖ ਦੀ ਬਚਤ ਬਹੁਤ ਵੱਡੀ ਗੱਲ ਹੁੰਦੀ ਹੈ। ਅੱਜ ਹੀ ਆਪਣੇ ਨੇੜੇ ਦੇ ਸੇਵਾ ਕੇਂਦਰ ਜਾਓ ਅਤੇ ਫਾਰਮ ਭਰੋ। ਜੇਕਰ ਕੋਈ ਏਜੰਟ ਪੈਸੇ ਮੰਗਦਾ ਹੈ ਤਾਂ ਉਸ ਦੀ ਸ਼ਿਕਾਇਤ ਕਰੋ, ਕਿਉਂਕਿ ਇਹ ਸਕੀਮ ਸਿੱਧੀ ਕਿਸਾਨਾਂ ਲਈ ਹੈ। ਸਕੂਲ ਖੁੱਲ੍ਹੇ, ਮਾਪੇ ਪਰੇਸ਼ਾਨ। ਅਗਲੀ ਖਬਰ ਹਰ ਉਸ ਘਰ ਲਈ ਹੈ ਜਿੱਥੇ ਸਕੂਲ ਜਾਣ ਵਾਲੇ ਬੱਚੇ ਹਨ। ਪੰਜਾਬ ਸਰਕਾਰ ਦੇ ਹੁਕਮਾਂ ਮੁਤਾਬਿਕ ਸਰਦੀ ਦੀਆਂ ਛੁੱਟੀਆਂ ਖਤਮ ਹੋਣ ਤੋਂ ਬਾਅਦ ਅੱਜ ਚੌਦਾਂ ਜਨਵਰੀ ਤੋਂ ਸੂਬੇ ਦੇ ਸਰਕਾਰੀ ਅਤੇ ਪ੍ਰਾਈਵੇਟ ਸਕੂਲ ਮੁੜ ਖੁੱਲ੍ਹ ਗਏ ਹਨ। ਪਰ ਇੱਥੇ ਇੱਕ ਵੱਡੀ ਸਮੱਸਿਆ ਹੈ ਮੌਸਮ। ਅੱਜ ਸਵੇਰੇ ਪੰਜਾਬ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਸੰਘਣੀ ਧੁੰਦ ਛਾਈ ਹੋਈ ਹੈ ਅਤੇ ਤਾਪਮਾਨ ਪੰਜ ਡਿਗਰੀ ਦੇ ਆਸ-ਪਾਸ ਹੈ। ਮਾਪੇ ਬਹੁਤ ਫਿਕਰਮੰਦ ਹਨ ਕਿ ਇੰਨੀ ਠੰਡ ਵਿੱਚ ਬੱਚੇ ਸਕੂਲ ਕਿਵੇਂ ਜਾਣਗੇ। ਹਾਲਾਂਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਸਕੂਲਾਂ ਦਾ ਸਮਾਂ ਪਹਿਲਾਂ ਹੀ ਬਦਲ ਕੇ ਸਵੇਰੇ ਦਸ ਵਜੇ ਕੀਤਾ ਹੋਇਆ ਹੈ, ਪਰ ਫਿਰ ਵੀ ਠੰਡ ਦਾ ਕਹਿਰ ਜਾਰੀ ਹੈ। ਮੇਰੀ ਮਾਪਿਆਂ ਨੂੰ ਅਪੀਲ ਹੈ ਕਿ ਬੱਚਿਆਂ ਨੂੰ ਚੰਗੀ ਤਰ੍ਹਾਂ ਗਰਮ ਕੱਪੜੇ ਪਵਾ ਕੇ ਭੇਜੋ। ਜੇਕਰ ਤੁਹਾਡੇ ਬੱਚੇ ਸਕੂਲ ਬੱਸ ਜਾਂ ਵੈਨ ਵਿੱਚ ਜਾਂਦੇ ਹਨ ਤਾਂ ਡਰਾਈਵਰ ਨੂੰ ਕਹੋ ਕਿ ਗੱਡੀ ਹੌਲੀ ਚਲਾਵੇ। ਕਈ ਵਾਰ ਧੁੰਦ ਕਾਰਨ ਹਾਦਸੇ ਵਾਪਰ ਜਾਂਦੇ ਹਨ, ਸੋ ਸਾਵਧਾਨੀ ਵਰਤਣੀ ਬਹੁਤ ਜ਼ਰੂਰੀ ਹੈ। ਕੁਝ ਮਾਪਿਆਂ ਦੀ ਮੰਗ ਹੈ ਕਿ ਛੁੱਟੀਆਂ ਹੋਰ ਵਧਾਈਆਂ ਜਾਣੀਆਂ ਚਾਹੀਦੀਆਂ ਸਨ, ਜਿਵੇਂ ਦਿੱਲੀ ਵਿੱਚ ਪੰਦਰਾਂ ਜਨਵਰੀ ਤੱਕ ਵਧੀਆਂ ਹਨ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਕੀ ਸਕੂਲ ਖੋਲ੍ਹਣੇ ਸਹੀ ਸਨ ਜਾਂ ਗਲਤ? ਕਮੈਂਟ ਕਰਕੇ ਦੱਸੋ। ਮਾਘੀ ਮੇਲਾ ਸ਼੍ਰੀ ਮੁਕਤਸਰ ਸਾਹਿਬ ਅਪਡੇਟ। ਅੱਜ ਦੀ ਸਭ ਤੋਂ ਵੱਡੀ ਰੌਣਕ ਸ਼੍ਰੀ ਮੁਕਤਸਰ ਸਾਹਿਬ ਵਿਖੇ ਹੈ। ਚਾਲੀ ਮੁਕਤਿਆਂ ਦੀ ਧਰਤੀ ਤੇ ਅੱਜ ਲੱਖਾਂ ਸ਼ਰਧਾਲੂ ਨਤਮਸਤਕ ਹੋ ਰਹੇ ਸਨ। ਅੱਜ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਸਰਕਾਰੀ ਛੁੱਟੀ, ਲੋਕਲ ਹੌਲੀਡੇ ਦਾ ਐਲਾਨ ਕੀਤਾ ਗਿਆ ਹੈ, ਯਾਨੀ ਇਸ ਜ਼ਿਲ੍ਹੇ ਵਿੱਚ ਸਰਕਾਰੀ ਦਫ਼ਤਰ ਅਤੇ ਸਕੂਲ ਕਾਲਜ ਬੰਦ ਰਹਿਣਗੇ। ਮੁੱਖ ਮੰਤਰੀ Bhagwant Mann ਅੱਜ ਖੁਦ ਮਾਘੀ ਦੇ ਮੇਲੇ ਵਿੱਚ ਸ਼ਾਮਿਲ ਹੋਣ ਲਈ ਪਹੁੰਚ ਰਹੇ ਹਨ। ਉਮੀਦ ਕੀਤੀ ਜਾ ਰਹੀ ਹੈ ਕਿ ਉਹ ਮੁਕਤਸਰ ਸਾਹਿਬ ਅਤੇ ਮਾਲਵਾ ਖੇਤਰ ਦੇ ਵਿਕਾਸ ਲਈ ਕੁਝ ਵੱਡੇ ਐਲਾਨ ਕਰ ਸਕਦੇ ਹਨ। ਖਾਸ ਕਰਕੇ ਕਿਸਾਨਾਂ ਲਈ ਨਹਿਰੀ ਪਾਣੀ ਅਤੇ ਸੇਮ ਦੀ ਸਮੱਸਿਆ ਦੇ ਹੱਲ ਲਈ ਪੈਕੇਜ ਦਾ ਐਲਾਨ ਹੋ ਸਕਦਾ ਹੈ। ਇਸ ਵਾਰ ਮੇਲੇ ਵਿੱਚ ਸਿਆਸੀ ਕਾਨਫਰੰਸਾਂ ਦਾ ਮਾਹੌਲ ਵੀ ਭਖਿਆ ਹੋਇਆ ਹੈ, ਪਰ ਲੋਕਾਂ ਦਾ ਧਿਆਨ ਜ਼ਿਆਦਾਤਰ ਘੋੜਾ ਮੰਡੀ ਵੱਲ ਹੈ। ਲੰਬੀ ਢਾਬ ਵਿਖੇ ਲੱਗੀ ਇਸ ਮੰਡੀ ਵਿੱਚ ਅੱਜ ਕਰੋੜਾਂ ਦਾ ਵਪਾਰ ਹੋਣ ਦੀ ਉਮੀਦ ਹੈ। ਪੰਜਾਬੀ ਆਪਣੇ ਸ਼ੌਂਕ ਲਈ ਜਾਣੇ ਜਾਂਦੇ ਹਨ।
ਅਤੇ ਇਹ ਮੰਡੀ ਉਸੇ ਸ਼ੌਕ ਦਾ ਪ੍ਰਤੀਕ ਹੈ। ਲੁਧਿਆਣਾ ਨੂੰ ਵੱਡਾ ਤੋਹਫ਼ਾ। ਪੰਜਾਬ ਦੇ ਸਭ ਤੋਂ ਵੱਡੇ ਸ਼ਹਿਰ ਲੁਧਿਆਣਾ ਵਾਸੀਆਂ ਲਈ ਅੱਜ ਦਾ ਦਿਨ ਰਾਹਤ ਭਰਿਆ ਹੈ। ਮੁੱਖ ਮੰਤਰੀ ਅੱਜ ਲੁਧਿਆਣਾ ਵਿੱਚ ਮੁਲਤਾਨੀਆ ਰੇਲਵੇ ਓਵਰਬ੍ਰਿਜ ਆਰਓਬੀ ਲੋਕਾਂ ਨੂੰ ਸਮਰਪਿਤ ਕਰਨਗੇ। ਇਹ ਪੁਲ ਲਗਭਗ ਅਠਾਸੀ ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਹੋਇਆ ਹੈ। ਪਿਛਲੇ ਕਈ ਸਾਲਾਂ ਤੋਂ ਇਹ ਪ੍ਰੋਜੈਕਟ ਲਟਕ ਰਿਹਾ ਸੀ, ਜਿਸ ਕਾਰਨ ਸ਼ਹਿਰ ਵਿੱਚ ਲੰਬੇ ਜਾਮ ਲੱਗਦੇ ਸਨ। ਅੱਜ ਇਸ ਦੇ ਖੁੱਲ੍ਹਣ ਨਾਲ ਲੁਧਿਆਣਾ ਅਤੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਟ੍ਰੈਫਿਕ ਦੀ ਸਮੱਸਿਆ ਕਾਫੀ ਹੱਦ ਤੱਕ ਹੱਲ ਹੋ ਜਾਵੇਗੀ। ਇਸ ਤੋਂ ਇਲਾਵਾ ਜਨਤਾ ਨਗਰ ਵਿਖੇ ਇਸ ਤੋਂ ਇਲਾਵਾ ਜਨਤਾ ਨਗਰ ਵਿਖੇ ਵੀ ਇੱਕ ਨਵੇਂ ਪੁਲ ਦੀ ਮਨਜ਼ੂਰੀ ਦਿੱਤੀ ਗਈ ਹੈ। ਵਿਕਾਸ ਦੇ ਕੰਮ ਹੌਲੀ ਜ਼ਰੂਰ ਹੋ ਰਹੇ ਹਨ, ਪਰ ਜੋ ਹੋ ਰਹੇ ਹਨ, ਜੋ ਕਿ ਚੰਗੀ ਗੱਲ ਹੈ। ਔਰਤਾਂ ਲਈ ਧੀ ਰਾਣੀ ਅਤੇ ਪੈਨਸ਼ਨ। ਮੇਰੀਆਂ ਮਾਵਾਂ ਭੈਣਾਂ ਅਕਸਰ ਪੁੱਛਦੀਆਂ ਹਨ ਕਿ ਸਾਡੇ ਲਈ ਸਰਕਾਰ ਕੀ ਕਰ ਰਹੀ ਹੈ। ਅੱਜ ਮਾਘੀ ਦੇ ਮੌਕੇ ਤੇ ਕੁਝ ਚੰਗੀਆਂ ਖਬਰਾਂ ਤੁਹਾਡੇ ਲਈ ਵੀ ਹਨ। ਪੰਜਾਬ ਸਰਕਾਰ ਨੇ ਧੀ ਰਾਣੀ ਪ੍ਰੋਗਰਾਮ ਤਹਿਤ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਵਿਆਹ ਲਈ ਵਿੱਤੀ ਮਦਦ ਤੇਜ਼ ਕਰ ਦਿੱਤੀ ਹੈ। ਅੱਜ ਮੇਲੇ ਦੌਰਾਨ ਕੁਝ ਲਾਭਪਾਤਰੀਆਂ ਨੂੰ ਚੈੱਕ ਵੀ ਵੰਡੇ ਜਾ ਸਕਦੇ ਹਨ। ਦੂਜੇ ਪਾਸੇ ਹਜ਼ਾਰ ਗਿਆਰਾਂ ਸੌ ਰੁਪਏ ਦੀ ਗਰੰਟੀ ਵਾਲੀ ਗੱਲ ਫਿਰ ਤੋਂ ਚਰਚਾ ਵਿੱਚ ਹੈ। ਵਿਰੋਧੀ ਧਿਰਾਂ ਵਿਰੋਧੀ ਧਿਰਾਂ ਲਗਾਤਾਰ ਸਵਾਲ ਚੁੱਕ ਰਹੀਆਂ ਹਨ ਕਿ ਜੇਕਰ ਹਰਿਆਣਾ ਵਿੱਚ ਔਰਤਾਂ ਨੂੰ ਇੱਕੀ ਸੌ ਰੁਪਏ ਮਿਲ ਸਕਦੇ ਹਨ ਤਾਂ ਪੰਜਾਬ ਵਿੱਚ ਕਿਉਂ ਨਹੀਂ। ਸੂਤਰਾਂ ਮੁਤਾਬਕ ਮਾਰਚ ਵਿੱਚ ਆਉਣ ਵਾਲੇ ਬਜਟ ਵਿੱਚ ਸਰਕਾਰ ਔਰਤਾਂ ਲਈ ਕੋਈ ਵੱਡਾ ਫੈਸਲਾ ਲੈ ਸਕਦੀ ਹੈ। ਫਿਲਹਾਲ ਵਿਧਵਾ ਅਤੇ ਬੇਸਹਾਰਾ ਔਰਤਾਂ ਲਈ ਪੈਨਸ਼ਨ ਸਕੀਮ ਸੁਚਾਰੂ ਢੰਗ ਨਾਲ ਚੱਲ ਰਹੀ ਹੈ ਅਤੇ ਬੱਸਾਂ ਵਿੱਚ ਮੁਫਤ ਸਫ਼ਰ ਦੀ ਸਹੂਲਤ ਵੀ ਜਾਰੀ ਹੈ, ਜਿਸ ਦਾ ਲਾਭ ਅਜੇ ਮੇਲੇ ਤੇ ਜਾਣ ਵਾਲੀਆਂ ਬੀਬੀਆਂ ਖੂਬ ਉਠਾ ਰਹੀਆਂ ਹਨ। ਮੌਸਮ ਦਾ ਰੈੱਡ ਅਲਰਟ। ਆਖਿਰ ਵਿੱਚ ਸਭ ਤੋਂ ਜ਼ਰੂਰੀ ਖਬਰ, ਮੌਸਮ ਵਿਭਾਗ I am D ਨੇ ਅੱਜ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਰੈੱਡ ਅਲਰਟ ਜਾਰੀ ਕੀਤਾ ਹੈ, ਜਿਸ ਦਾ ਮਤਲਬ ਹੈ ਕਿ ਅੱਜ ਦਿਨ ਵੇਲੇ ਵੀ ਬਹੁਤ ਜ਼ਿਆਦਾ ਠੰਡ ਰਹੇਗੀ ਅਤੇ ਸੂਰਜ ਦੇਵਤਾ ਦੇ ਦਰਸ਼ਨ ਵੀ ਸ਼ਾਇਦ ਹੀ ਹੋਣ। ਤਾਪਮਾਨ ਰਾਤ ਵੇਲੇ ਇੱਕ ਡਿਗਰੀ ਤੱਕ ਡਿੱਗ ਰਿਹਾ ਹੈ। ਬਜ਼ੁਰਗਾਂ ਅਤੇ ਬੱਚਿਆਂ ਨੂੰ ਖਾਸ ਤੌਰ ਤੇ ਠੰਡ ਤੋਂ ਬਚਣ ਦੀ ਸਲਾਹ ਦਿੱਤੀ ਗਈ ਹੈ। ਜੇਕਰ ਤੁਸੀਂ ਵੀ ਰਾਤ ਨੂੰ ਜਾਂ ਸਵੇਰੇ ਓਰੇ ਯਾਰ ਜੇਕਰ ਤੁਸੀਂ ਵੀ ਰਾਤ ਨੂੰ ਜਾਂ ਤੜਕੇ ਸਫ਼ਰ ਕਰ ਰਹੇ ਹੋ ਤਾਂ ਗੱਡੀ ਦੀਆਂ ਫੋਗ ਲਾਈਟਾਂ ਚਾਲੂ ਰੱਖੋ, ਕਿਉਂਕਿ ਵਿਜ਼ਿਬਿਲਿਟੀ ਪੰਜਾਹ ਮੀਟਰ ਤੋਂ ਵੀ ਘੱਟ ਰਹਿ ਸਕਦੀ ਹੈ। ਅੰਗੀਠੀ ਜਾਂ ਹੀਟਰ ਦੀ ਵਰਤੋਂ ਕਰਦੇ ਸਮੇਂ ਸਾਵਧਾਨ ਰਹੋ। ਬੰਦ ਕਮਰੇ ਵਿੱਚ ਅੰਗੀਠੀ ਬਾਲ ਕੇ ਨਾ ਸੋਵੋ, ਕਿਉਂਕਿ ਇਹ ਜਾਨਲੇਵਾ ਹੋ ਸਕਦਾ ਹੈ। ਸੋ ਦੋਸਤੋ, ਇਹ ਸਨ ਅੱਜ ਮਾਘੀ ਵਾਲੇ ਦਿਨ ਦੀਆਂ ਵੱਡੀਆਂ ਅਤੇ ਅਹਿਮ ਖਬਰਾਂ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਤਿਉਹਾਰ ਦੇ ਦਿਨ ਤੁਹਾਨੂੰ ਜਾਣਕਾਰੀ ਦੇ ਨਾਲ-ਨਾਲ ਜਾਗਰੂਕ ਵੀ ਕੀਤਾ ਜਾਵੇ। ਕਿਸਾਨ ਵੀਰ ਟਰੈਕਟਰ ਸਕੀਮ ਲਈ ਅਪਲਾਈ ਜ਼ਰੂਰ ਕਰਨ, ਨੌਜਵਾਨ ਆਪਣੀ ਪੇਪਰਾਂ ਦੀ ਤਿਆਰੀ ਖਿੱਚ ਕੇ ਰੱਖਣ, ਮਾਪੇ ਬੱਚਿਆਂ ਨੂੰ ਠੰਡ ਤੋਂ ਬਚਾਉਣ। ਜਾਣ ਤੋਂ ਪਹਿਲਾਂ ਅੱਜ ਦਾ ਖਾਸ ਸਵਾਲ ਤੁਹਾਡੇ ਲਈ। ਸਵਾਲ ਜੋ ਹੈ ਉਹ ਇਸ ਪ੍ਰਕਾਰ ਹੈ: ਪੰਜਾਬ ਵਿੱਚ ਮਾਘੀ ਦਾ ਮੇਲਾ ਸਭ ਤੋਂ ਮਸ਼ਹੂਰ ਕਿੱਥੋਂ ਦਾ ਹੈ? ਤੁਹਾਡੇ ਕੋਲੇ ਆਪਸ਼ਨ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਮੁਕਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ। ਆਪਣਾ ਜਵਾਬ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ। ਜਿਹੜੇ ਦਰਸ਼ਕ ਸਹੀ ਜਵਾਬ ਦੇਣਗੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੀ ਵੀਡੀਓ ਵਿੱਚ ਉਹਨਾਂ ਦਾ ਨਾਮ ਲਈਏ। ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਅਤੇ ਆਪਣੇ ਜੇਕਰ ਤੁਹਾਨੂੰ ਇਹ ਉਪਰਾਲਾ ਵਧੀਆ ਲੱਗਿਆ ਜੇਕਰ ਤੁਹਾਨੂੰ ਇਹ ਉਪਰਾਲਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ। ਤੁਹਾਡਾ ਹੀ ਸ਼ੇਅਰ ਅਤੇ ਤੁਹਾਡਾ ਇੱਕ ਸ਼ੇਅਰ ਕਿਸੇ ਬੇਰੁਜ਼ਗਾਰ ਨੂੰ ਨੌਕਰੀ ਅਤੇ ਤੁਹਾਡਾ ਇੱਕ ਸ਼ੇਅਰ ਕਿਸੇ ਬੇਰੁਜ਼ਗਾਰ ਨੂੰ ਨੌਕਰੀ ਦੀ ਖਬਰ ਦੇ ਸਕਦਾ ਹੈ ਜਾਂ ਕਿਸੇ ਕਿਸਾਨ ਦਾ ਫਾਇਦਾ ਕਰਵਾ ਸਕਦਾ ਹੈ ਜਾਂ ਕਿਸੇ ਕਿਸਾਨ ਦਾ ਫਾਇਦਾ ਕਰਵਾ ਸਕਦਾ ਹੈ। ਮਿਲਦੇ ਹਾਂ ਕੱਲ ਨਵੀਆਂ ਖਬਰਾਂ ਅਤੇ ਨਵੇਂ ਜੋਸ਼ ਦੇ ਨਾਲ। ਤਦ ਤੱਕ ਲਈ ਮਾਘੀ ਮਨਾਓ, ਖੁਸ਼ ਰਹੋ ਅਤੇ ਤੰਦਰੁਸਤ ਰਹੋ। ਮੈਨੂੰ ਅਮਨਦੀਪ ਕੌਰ ਨੂੰ ਦਿਓ ਇਜਾਜ਼ਤ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।